ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਤੁਹਾਨੂੰ ਦਿਖਾਉਣੀ ਆ ਆਪਾਂ ਟੌਪਿਕ ਤੇ ਐਕਸਲ ਦਾ ਰਿਜ਼ਲਟ ਪੂਰੇ 9 ਦਿਨਾਂ ਬਾਅਦ। ਅੱਜ 9 ਦਿਨ ਹੋ ਗਏ ਸਪਰੇਅ ਕਰੀ ਨੂੰ। ਸਪਰੇਅ ਕਰੀ ਸੀ 30 ਤਰੀਕ ਨੂੰ ਤੇ ਅੱਜ 8 ਤਰੀਕ ਹੋ ਗਈ ਪਹਿਲੇ ਮਹੀਨੇ ਦੀ। ਪੂਰੀਆਂ ਧੁੰਦਾਂ 'ਚ ਸਪਰੇਅ ਕਰੀ ਸੀ ਵੀ ਐਂ ਸਮਝ ਲਾ ਵੀ ਥੋੜਾ ਜਿਹਾ ਘੰਟਾ ਕੀ ਦਿਨ ਚੜਦਾ ਸੀ। ਹੁਣ ਤਾਂ ਚੱਲ ਸੁੱਖ ਨਾਲ ਧੁੱਪ ਬਹੁਤ ਹੋ ਗਈ, ਹੁਣ ਤਾਂ ਐਂ ਸਮਝ ਲਓ ਵੀ ਸਪਰੇਅ ਕਰਨ ਦਾ ਸਹੀ ਸਮਾਂ। ਪਰ ਆਪਾਂ ਨੇ ਪਹਿਲਾਂ ਤਾਂ ਕਰੀ ਸੀ ਵੀ ਉਹਦਾ ਰਿਜ਼ਲਟ ਦੇਖਣਾ ਸੀ। ਇੱਕ ਐਂ ਸੀ ਵੀ ਚੱਲ ਜਿੰਨਾ ਟਾਈਮ ਨਾਲ ਕਰ ਦਈਏ, ਵੀ 60 ਦਿਨਾਂ ਤੋਂ ਪਹਿਲਾਂ ਕਰ ਦਈਏ ਤਾਂ ਵਧੀਆ। ਤਕਰੀਬਨ ਐ ਸਮਝ ਲਾ ਆਪਾਂ 52 53 ਦਿਨਾਂ ਤੇ 55 ਦਿਨਾਂ ਤੇ ਸਪਰੇਅ ਕਰਤੀ ਸੀ। ਤੇ ਉਹ ਸਪਰੇਅ ਦਾ ਕੀ ਰਿਜ਼ਲਟ ਹੈ, ਕਿੰਨਾ ਗੁੱਲੀ ਡੰਡਾ ਮਾਰਿਆ, ਕਿੰਨਾ ਕੁ ਕਣਕ ਨੂੰ ਨੁਕਸਾਨ ਆ, ਉਹ ਦਿਖਾਉਂਦੇ ਆ ਤੁਹਾਨੂੰ। ਇਹਦੇ 'ਚ ਤਾਂ ਅੱਜ ਕਰੀ ਜਾਂਦੇ ਨੇ ਚਾਚੇ ਹੋਰੀ ਸਪਰੇਅ। ਇਹ 'ਚ ਤਾਂ ਕੱਲੀ ਐਕਸਲ ਹੋ ਰਹੀ ਹੈ, ਤੁਹਾਨੂੰ ਫੇਰ ਦਿਖਾਵਾਂਗੇ। ਜਿਹੜੀ ਐਕਸਲ ਪਲੱਸ ਟੌਪਿਕ ਪਲੱਸ ਸੰਨਕੋਰ 30 ਗ੍ਰਾਮ, ਉਹ ਤਿੰਨੇ ਰਲਾ ਕੇ ਕਰੀਆਂ ਨੇ, ਉਹਦਾ ਕਿੰਨਾ ਕੁ ਨੁਕਸਾਨ ਹੈ ਉਹ ਤੁਹਾਨੂੰ ਦਿਖਾਉਨੇ ਆ, ਉਹ ਦਿਖਾਉਨੇ ਆ। ਦੇਖ ਲਓ ਮਿੱਤਰੋ, ਅੱਜ 9 ਦਿਨ ਹੋ ਗਏ ਸਪਰੇਅ ਕਰੀ ਨੂੰ, ਆਹ ਰਿਜ਼ਲਟ ਹੈ। ਜਿਹੜਾ ਖੱਬੇ ਪਾਸੇ ਖੇਤ ਹੈ ਇਹਦੇ 'ਚ ਸਪਰੇਅ ਕਰੀ ਹੈ, ਜਿਹੜਾ ਸੱਜੇ ਪਾਸੇ ਹੈ ਇੱਧਰ ਨਹੀਂ ਕਰੀ। ਇੰਨੀ ਕੁ ਕਣਕ ਪੀਲੀ ਕੀਤੀ ਹੈ। ਇਹਦੇ 'ਚ 30 ਗ੍ਰਾਮ ਸੰਨਕੋਰ ਪਾਈ ਹੋਈ ਹੈ, ਇੱਕ ਪੈਕਟ ਟੌਪਿਕ ਦਾ ਤੇ ਇੱਕ ਡੱਬਾ ਐਕਸਲ ਦਾ। ਆਹ ਰਿਜ਼ਲਟ ਹੈ। ਗੁੱਲੀ ਡੰਡਾ ਜਿੱਥੇ ਵੀ ਹੈਗਾ ਤਾਂ ਪੀਲਾ ਕਰ ਰੱਖਿਆ। ਐਂ ਲੱਗਦਾ ਵੀ 5-4 ਦਿਨਾਂ 'ਚ ਜਮੀ ਜਿਹੜਾ ਉਹ ਖਤਮ ਹੋ ਜਾਊਗਾ ਜਾਂ ਸੁੱਕ ਜਾਊਗਾ ਕਹਿ ਲਾ। ਇੱਕ ਪੈਕਟ ਐਕਸਲ ਦਾ, ਜਿੱਥੇ ਦਵਾਈ ਬਾਹਲੀ ਵੱਜੀ ਹੈ ਜਾਂ ਖੜ ਖੁੜ ਜਾਂਦਾ ਬੰਦਾ, ਉੱਥੇ ਐ ਮਾੜੀਆਂ ਜਿਹੀਆਂ ਕੰਨੀਆਂ ਜਿਹੀਆਂ ਮਚਾਈਆਂ ਨੇ, ਉੱਦਾਂ ਕੋਈ ਜ਼ਿਆਦਾ ਇਫੈਕਟ ਨਹੀਂ ਹੈਗਾ। ਤੇ ਇਹ ਵੀ ਤਾਂ ਐ ਵਿੱਚ ਸੰਨਕੋਰ ਪਾਈ ਸੀ। ਜੇ ਆਪਾਂ ਸੰਨਕੋਰ ਨਹੀਂ ਪਾਉਂਦੇ ਤਾਂ ਰਿਜ਼ਲਟ ਮਿੱਤਰੋ ਇਹੋ ਜਿਹਾ ਵੀ ਆਹ ਦੇਖ ਲਓ, ਉਂਗਲ ਜਿੰਨਾ ਚੌੜਾ ਪੱਤਾ ਹੋ ਗਿਆ ਕਣਕ ਦਾ, ਵੀ ਜਿਵੇਂ ਰੇਹ ਪਾਈ ਹੁੰਦੀ ਆ ਬੋਰੀ ਡੂਢ ਬੋਰੀ। ਇੱਧਰਲੀ ਕਣਕ ਨਾਲੋਂ ਅੱਡ ਪਤਾ ਲੱਗਦਾ ਇਹਦਾ, ਕਣਕਾਂ ਇਕੱਠੀਆਂ ਹੀ ਨੇ ਇਹ। ਮੈਂ ਤਜਰਬੇ ਵਾਸਤੇ ਸਪਰੇਅ ਕਰੀ ਐ ਤੇ ਤਾਂ ਚੈੱਕ ਕਰਨ ਆ ਗਿਆ ਮੈਂ। ਤੇ ਗੁੱਲੀ ਡੰਡਾ ਤੁਹਾਡੇ ਸਾਹਮਣੇ ਹੈ, ਪਰ ਚੱਲ ਐਂ ਆ ਵੀ ਸੰਨਕੋਰ ਆਪਾਂ ਨੂੰ ਪਤਾ ਲੱਗ ਗਿਆ। ਤੇ ਬਾਕੀ ਜਿੱਥੇ ਦੌਗੀਆਂ ਜਾਂ ਇੱਕ ਦੋ ਹੈਗੀਆਂ ਸੀ ਉਹਨਾਂ ਤੇ ਵਧੀਆ ਗੁੱਲੀ ਡੰਡੇ ਦਾ ਸਫਾਇਆ ਕਰ ਦੂ। ਤੇ ਓਵਰਆਲ ਤੁਸੀਂ ਫਰਕ ਦੇਖ ਸਕਦੇ ਹੋ, ਜਮੀ 19-21 ਦਾ ਫਰਕ ਲੱਗ ਰਿਹਾ। ਵੀਡੀਓ 'ਚ ਤਾਂ ਜਮੀ ਨਹੀਂ ਪਤਾ ਲੱਗ ਰਿਹਾ। ਦੂਜੇ ਪਾਸੇ ਕੈਮਰਾ ਕਰਕੇ ਦਿਖਾ ਦਿੰਦੇ ਆ ਇੱਧਰ। ਆਹਾ ਸਪਰੇਅ ਵਾਲਾ, ਇੱਧਰਲਾ ਪਾਸਾ ਬਿਨਾ ਸਪਰੇਅ ਵਾਲਾ। ਫਰਕ ਤੁਸੀਂ ਦੇਖ ਸਕਦੇ ਹੋ ਦੋਨਾਂ 'ਚ। ਖੱਬੇ ਹੱਥ ਇੱਧਰ ਐਕਸਲ ਪਲੱਸ ਟੌਪਿਕ ਪਲੱਸ ਸੰਨਕੋਰ ਤਿੰਨ ਦਵਾਈਆਂ ਹੋਈਆਂ ਨੇ, ਇੱਧਰ ਕੋਈ ਦਵਾਈ ਨਹੀਂ ਹੋਈ। ਫਰਕ ਗੁੱਲੀ ਡੰਡਾ ਦਿਖਾਵਾਂਗੇ ਤੁਹਾਨੂੰ ਭਾਲ ਕੇ ਵੀ ਗੁੱਲੀ ਡੰਡਾ ਐ ਸਮਝ ਲਓ ਫਿਕਲਾ ਜਿਹਾ ਕਰਤਾ, ਚਿੱਟਾ ਜਿਹਾ, ਤੇ ਜਿਉਂ-ਜਿਉਂ ਧੁੱਪਾਂ ਲੱਗੀ ਜਾਣਗੀਆਂ ਤੇ ਇਹ ਜਿਹੜਾ ਗੁੱਲੀ ਡੰਡਾ ਉਹ ਖਤਮ ਹੋਈ ਜਾਊਗਾ। ਮਿੱਤਰੋ, ਗੁੱਲੀ ਡੰਡਾ ਨਾ ਭਾਲਿਆ ਵੀ ਨਹੀਂ ਥਿਉਂਦਾ, ਕਿਉਂਕਿ ਥੱਲੇ ਨੂੰ ਮੋੜਤਾ ਤੇ ਕਣਕ ਉੱਤੋਂ ਦੀ ਹੋ ਗਈ। ਆਹ ਦੇਖ ਲਓ, ਪਰ ਐ ਭਾਲੇ ਤੋਂ ਥਿਉਂਦਾ, ਐ ਕਰਤਾ ਕਮਲਾ ਜਿਹਾ। ਕਣਕ ਨੂੰ ਕਿੰਨਾ ਕੁ ਧੱਕਾ ਇਹ ਵੀ ਤੁਸੀਂ ਦੇਖ ਸਕਦੇ ਹੋ, ਕੋਈ ਧੱਕਾ ਨਹੀਂ। ਪਰ ਮੈਂ ਤਾਂ ਇਹੀ ਕਹਿਣਾ ਸੰਨਕੋਰ ਨਾ ਹੀ ਪਾਓ ਤਾਂ ਵੀ ਵਧੀਆ ਰਿਜ਼ਲਟ ਹੈ। ਆਹ ਦੇਖ ਲਓ, ਉਦਾਂ ਗੁੱਲੀ ਡੰਡਾ ਦਿਖਣੋਂ ਹਟ ਗਿਆ ਵਾਹਣ ਦੇ ਵਿੱਚ, ਥੱਲੇ ਹੈਗਾ, ਹੈਗਾ ਜ਼ਰੂਰ ਹੈ, ਇਸ ਤਰ੍ਹਾਂ ਦਾ ਹੋ ਗਿਆ।
ਸਪਰੇਅ ਦਾ ਰਿਜ਼ਲਟ ਤੁਹਾਨੂੰ 9 ਦਿਨਾਂ ਤੇ ਆਪਾਂ ਦਿਖਾਤਾ। ਤੇ ਹੁਣ ਜਿਹੜੀ ਮੇਨ ਅਗਲੀ ਗੱਲ ਆਪਾਂ ਕਰਨੀ ਹੈ, ਇਹ ਕਣਕ ਤੇ ਆਪਾਂ 15 ਦਿਨਾਂ ਨੂੰ ਸਪਰੇਅ ਕਰਨੀ ਹੈ ਤਾਕਤਾਂ ਵਾਲੀ। ਜਦੋਂ ਇਹਨੇ ਡੰਡੀ ਬਣਾ ਲਈ ਤੇ ਤਹਾਂ ਗੋਭਾ ਇੰਨਾ ਕੁ ਚੱਕ ਲਿਆ, ਮੰਨ ਲਾ ਇੰਨੀ ਕੁ ਬੱਲੀ ਬਣ ਗਈ 20 ਦਿਨਾਂ ਨੂੰ ਲਾ ਲਓ, ਉਦੋਂ ਜਾਂ 25 ਦਿਨਾਂ ਨੂੰ, ਉਦੋਂ ਆਪਾਂ ਇੱਕ ਸਪਰੇਅ ਕਰਾਂਗੇ ਤਾਕਤ ਵਾਲੀ। ਤੇ ਉਹ ਸਪਰੇਅ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ ਵੀ ਕਿਹੜੀ ਕਰਨੀ ਹੈ, ਕਿਵੇਂ ਕਰਨੀ ਹੈ। ਤੇ ਉਹ ਸਪਰੇਅ ਦਾ ਜਿਹੜੀ ਲਾਸਟ ਵਾਲੀ ਸਪਰੇਅ ਆਪਾਂ ਕਰਦੇ ਹਾਂ, ਉਹਦਾ ਰਿਜ਼ਲਟ ਬਹੁਤ ਵਧੀਆ ਰਹਿੰਦਾ। ਆਪਾਂ ਕਈ ਸਾਲਾਂ ਤੋਂ ਤਜਰਬਾ ਕਰ ਰਹੇ ਹਾਂ। ਤੇ ਜਿਹੜੀ ਆ ਸਾਰੀ ਮਾੜੀ ਮੋਟੀ ਮੈਂ ਐਂ ਕਹਿ ਲਓ ਮੈਲ ਖੈਲ ਜੀ ਜੰਮ ਜਾਂਦੀ ਹੈ ਕਣਕਾਂ ਤੇ, ਗੁੱਲੀ ਡੰਡੇ ਵਾਲੀ ਬਾਥੂ ਵਾਲੀ ਸਪਰੇਅ ਨਾਲ ਸਾਰਾ ਇਹ ਐਂ ਸਮਝ ਲਓ ਸਾਰੀ ਉੱਤਰ ਜੂ ਤੇ ਕਣਕ ਐਂ ਸਮਝ ਲਾ ਨਵੇਂ ਸਿਰੋਂ ਫਟਾਰ ਕਰੂਗੀ, ਨਵੇਂ ਸਿਰੋਂ ਤਾਕਤ ਲਊਗੀ। ਤੇ ਉਸ ਸਟੇਜ ਤੇ ਤਾਕਤ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਉਦੋਂ ਬੱਲੀ ਨੇ ਬਣਨਾ। ਤੇ ਇਹ ਜਿਹੜੀ ਐਕਸਲ ਤੇ ਟੌਪਿਕ ਆ, ਐਂ ਲੱਗਦਾ ਵੀ ਇਹਨਾਂ ਨੇ ਰੇਹ ਵਰਗਾ ਕੰਮ ਕਰਿਆ। ਆਹ ਦੇਖ ਲਓ, ਉਂਗਲ ਜਿੱਡਾ ਚੌੜਾ ਕਣਕ ਦਾ ਪੱਤਾ। ਪਰ ਆਹ ਕਣਕ ਨਾਲ ਦੇਖ ਕੇ ਸੱਜੇ ਹੱਥ ਵਾਲੀ ਨਾਲ ਤੇ ਖੱਬੇ ਵਾਲੀ, ਇਹਨੂੰ ਆਪਸ 'ਚ ਕੰਪੇਅਰ ਕਰਕੇ ਪਤਾ ਲੱਗਦਾ ਵੀ ਇਹ ਥੋੜੀ ਜਿਹੀ ਪੀਲੀ ਆ, ਥੋੜੀਆਂ ਜਿਹੀਆਂ ਵੀ ਕੰਨੀਆਂ ਮੱਚੀਆਂ ਨੇ, ਸੜੀਆਂ ਨੇ, ਉਦਾਂ ਨਹੀਂ ਪਤਾ ਲੱਗਦਾ। ਚੱਲ ਜਿਹੜੀਆਂ ਵੀ ਸੜੀਆਂ ਨੇ ਇਹ 5-4 ਦਿਨਾਂ 'ਚ ਸੈੱਟ ਹੋ ਜੂ, ਕੋਈ ਵੱਡੀ ਗੱਲ ਨਹੀਂ। ਤੇ ਉਧਰ ਬੰਦਿਆਂ ਨਾਲ ਕਰਾਉਣੇ ਇੰਟਰਵਿਊ ਤੁਹਾਡੀ। ਉਧਰ ਲੱਗ ਰਹੇ ਨੇ ਚਾਚੇ ਹੋਰੀ ਸਪਰੇਅ ਕਰਨ, ਉਹਨਾਂ ਨੂੰ ਪੁੱਛਦੇ ਆ ਕਿਹੜੀ ਦਵਾਈ ਕਰ ਰਹੇ ਨੇ। ਲੱਗ ਰਹੇ ਨੇ ਬੰਦੇ ਕਰਨ ਸਪਰੇਅ। ਤੇ ਕਿਹੜੀ ਦਵਾਈ ਕਰ ਰਹੇ ਹੋ? ਐਕਸਲ ਕੱਲੀ? ਕੱਲੀ ਐਕਸਲ ਦਾ ਰਿਜ਼ਲਟ ਦੇਖਾਂਗੇ ਫਿਰ। ਹੈਂ, 4000 ਦਾ 2 ਲੀਟਰ, ਮਤਲਬ 5 ਕਿੱਲਿਆਂ ਦੀ ਐਕਸਲ ਹੈ, 800 ਰੁਪਏ ਕਿੱਲਾ ਪੈ ਗਈ ਫਿਰ ਤਾਂ।
ਆ ਸੀਗੀ ਇਹ।
ਇਹ ਤਾਂ ਐਲ ਗ੍ਰਿਪ ਹੈ।
ਟੌਪੀਕਲ ਦੀ।
ਇਹ ਤਾਂ 15-20 ਰੁਪਈਆਂ ਦੀ ਪੁੜੀ ਹੋਊ।
ਇਹ 40 ਰੁਪਏ ਦੀ ਹੈ।
ਐਲ ਗ੍ਰਿਪ। ਅੱਛਾ, ਓਰੀਜਨਲ ਹੀ ਲਿਆਂਦੀ ਹੈ। ਮੈਂ ਕਿਹਾ ਕਿਤੇ ਦੂਜੀ ਹੈ, ਜਨਰਿਕ ਸਿੰਜੈਂਟਾ ਦੀ। 4000 ਦੀ 2 ਲੀਟਰ ਹੈ, 8 ਕਿੱਲਿਆਂ ਦੀ।
5 ਕਿੱਲੇ ਦੀ।
5 ਕਿੱਲਿਆਂ ਦੀ, ਮੈਂ ਵੀ ਭੁੱਲ ਜਾਂਦਾ ਯਾਰ। 800 ਦਾ ਕਿੱਲੇ ਦੀ ਪੈ ਗਈ। ਕੋਈ ਸਾਈਡ ਇਫੈਕਟ ਨਹੀਂ ਹੈਗਾ ਐਟ ਏ ਟਾਈਮ। ਹਾਂ।
3386 ਆ ਵੀ।
ਅੱਛਾ, 3386 ਹੈ।
ਇਹ ਚ ਘੋਲ ਪੈਂਦਾ, ਉਹ ਘੋਲ ਨਹੀਂ।
ਇਹਦੀ ਫਟਾ, ਇਹ ਬੀਜਿਆ ਵੀ ਸਭ ਤੋਂ ਬਾਅਦ ਚ ਹੈ।
ਹਾਂ ਨਾ, ਕੀ ਆ ਵੀ ਹੈ? ਆ ਦੋਨੇ ਨੇ।
ਦੋਨੇ ਕਿਆਰੀ ਨੇ, ਹਾਂ।
ਦੋ ਕਿਆਰੇ ਉਹ ਕਰਿਆ, ਦੋ ਗੱਟੇ ਬੀਜੇ ਹੋਏ ਉਹ ਥੋੜਾ। 2 ਕਿੱਲੇ ਦਾ।
ਇਹ ਪੂਰੀ ਘੈਂਟ ਹੁੰਦਾ ਸੀ ਇਹ।
ਮਾਨਸਾ ਦਾ।
ਮਾਨਸਾ ਪ੍ਰਾਈਵੇਟ ਵੀ ਹੈ। 3386, ਬਹੁਤ ਸੋਹਣੀ ਗਰੋਥ ਹੈ ਇਹਦੀ। ਗੁੱਲੀ ਡੰਡਾ ਤਾਂ ਹੈ ਨਹੀਂ ਵੈਸੇ ਤੁਹਾਡੇ?
ਉਹ ਦੇਖੋ, ਨਿੰਮ ਲਵੇ।
ਕਿੱਥੇ?
ਨਿੰਮ ਥੱਲੇ, ਉਹ ਬਾਬੇ ਲਵੇ।
ਉਹ ਤਾਂ ਫਿਰ ਐ ਮਾੜਾ ਮੋਟਾ ਮੱਥਣ ਦੇ ਹੁੰਦੇ ਹੀ ਆ।
ਉੱਥੇ ਜ਼ਿਆਦੇ ਹੋ ਜਾਂਦਾ ਜੀ ਗੜੀ।
ਅੱਛਾ, ਚਲ ਉੱਥੇ ਬਣਾ ਕੇ ਜਾਵਾਂਗੇ, 10 ਦਿਨਾਂ ਨੂੰ ਬਣਾਵਾਂਗੇ ਵੀਡੀਓ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਸਾਡੀ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ, ਕਮੈਂਟ ਕਰਕੇ ਦੱਸੋ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।